ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਵੀਰ ਦਾ ਨੋਟ ਕਰ ਲਿਓ। ਪਿੰਡ ਘਸੀਟਪੁਰ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਆ ਗਿਆ ਸੱਜਣੋ, ਤੇ ਤਹਿਸੀਲ ਆ ਗਈ ਬਟਾਲਾ। ਸਟਾਰਟਿੰਗ ਦੇ ਵਿੱਚ ਇੱਕ ਜਿਹੜੀ ਝੋਟੀ ਵਿਖਾਉਣੀ ਹੈ, ਨੋਟ ਕਰਿਓ ਸੱਜਣੋ, ਤੋਕੜ ਗੱਭ, ਚੈੱਕ ਪਾਸ ਆ। ਬਾਕੀ ਆਪਾਂ ਮਾਲਕ ਨਾਲ ਗੱਲਬਾਤ ਕਰਨੀ ਆ ਵੀ ਇਹਦੇ ਥੱਲੇ ਕਿੰਨਾ ਦੁੱਧ ਵਾਦਾ, ਕੀ ਇਹਦਾ ਮਤਲਬ ਰੇਟ ਰਹੂਗਾ। ਤੇ ਨਵੇਂ ਵੀਰਾਂ ਨੂੰ ਰਿਕੁਐਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਜਿਹੜਾ ਬਟਨ ਉਹ ਵੀ ਆਲ ਤੇ ਸੈੱਟ ਕਰ ਲਿਓ। ਇੱਕ ਰਿਕੁਐਸਟ ਬੇਨਤੀ ਇਹ ਰਹੂਗੀ ਕਿ ਸੱਜਣੋ ਕੋਈ ਵੀ ਪਸ਼ੂ ਜਿਹੜਾ ਪਸੰਦ ਆਉਂਦਾ ਤਸੱਲੀ ਕਰਕੇ ਖਰੀਦਦਾਰੀ ਕਰਿਓ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ, ਆਪਾਂ ਹਰ ਵੀਡੀਓ 'ਚ ਕਹਿੰਦੇ ਆ। ਤਿੰਨ ਐਨੀਮਲ ਆ ਸੱਜਣੋ ਜਿਹੜੇ ਵੀਰ ਦੇ ਕੋਲੇ ਇਸ ਵੇਲੇ ਫੋਰ ਸੇਲ ਵਿਕਾਊ ਆ,
ਇੱਕ ਆ ਕੱਟੀ ਜੀ।
ਤੇ ਇੱਕ ਕੱਟੀ ਵੀ ਆ ਸੱਜਣੋ। ਮੰਨ ਲਓ ਵੀ ਚਾਰ ਜਾਨਵਰ ਹੀ ਹੋ ਗਏ ਆ ਤੇ ਚਾਰਾਂ ਦੀ ਡਿਟੇਲ ਲੈ ਲੈਣੀ ਆਪਾਂ। ਆ ਬਿਲਕੁਲ ਤਾਜੀ ਸੂਈ ਮੈਂਹ ਸੱਜਣੋ, ਨੋਟ ਕਰ ਲਿਓ, ਮੂੜ੍ਹੇ ਤੇ ਆਉਂਦੀ ਆ ਆਪਣੇ ਏਰੀਏ ਦੇ ਹਿਸਾਬ ਨਾਲ। ਬਾਈ ਬਾਈ ਹਰੀ ਇਧਰ ਕੀ ਗੱਲ ਕਰਨਗੇ ਉਹਦੇ ਬਾਰੇ ਆਪਾਂ ਪੁੱਛਾਂਗੇ। ਇਹ ਕੱਟੀ ਆ ਸੱਜਣੋ ਤੇ ਇੱਕ ਇਹ ਵਹਿੜ ਆ। ਚਾਰ ਐਨੀਮਲ ਵਿਖਾ ਦੇਣੇ, ਐਂਡ ਤੱਕ ਜੁੜ ਰਹੋ, ਤੁਹਾਡਾ ਧੰਨਵਾਦ ਹੋਊਗਾ। ਤੇ ਕਰਕੇ ਤਸੱਲੀ ਜ਼ਰੂਰ ਕਰਿਓ ਖਰੀਦਦਾਰੀ, ਵੱਧ ਤੋਂ ਵੱਧ ਹੌਸਲਾ ਵਧਾਈ ਕਰਿਓ ਤੇ ਮਿਲਦੇ ਰਹੀਏ ਫਿਰ ਤੁਹਾਨੂੰ ਇਸ ਏਰੀਏ ਦੇ ਵਿੱਚ। ਆਜੋ ਕਰੀਏ ਗੱਲਬਾਤ, ਵਧੀਏ ਅੱਗੇ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਬਹੁਤ ਵਧੀਆ, ਤੁਸੀਂ ਸੁਣਾਓ ਵੀਰ ਜੀ?
ਚੜ੍ਹਦੀ ਕਲਾ ਨਾ ਭਰਾ?
ਚੜ੍ਹਦੀ ਕਲਾ ਜੀ।
ਨਾਂ ਦੱਸ ਗਏ ਆਪਣਾ।
ਨਾਮ ਦਲਜੀਤ ਸਿੰਘ।
ਦਲਜੀਤ ਸਿੰਘ।
ਹਾਂਜੀ, ਪਿੰਡ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਵੀਰੇ?
9779635121।
ਇੱਕ ਵਾਰੀ ਕਰੀ ਰਿਪੀਟ ਹੋਰ।
9779635121।
ਤੇ ਆਪਣਾ ਵਪਾਰ ਲੈਣ ਦਾ ਕੰਮ?
ਹਾਂਜੀ, ਵਪਾਰ ਲੈਣ ਦਾ ਕੰਮ ਜੀ।
ਠੀਕ ਆ। ਤੇ ਆ ਜਿਹੜੀ ਆਪਣੀ ਝੋਟੀ ਏ ਕਿਹੜਾ ਸੂਆ ਸੂਈ ਤੇ ਕਿਹੜੇ ਸੂਏ?
ਇਹ ਦੂਜਾ ਸੂਆ ਸੂਈ ਜੇ, 3 ਮਹੀਨੇ ਦੀ ਗੱਭਣ ਜੇ।
ਠੀਕ ਆ। ਹੁਣ ਇਹ ਤੀਜੇ ਲਈ ਗੱਭਣ ਆ,
ਹਾਂਜੀ, ਤੀਜੇ ਸੂਏ ਵਾਸਤੇ ਗੱਭਣ ਜੇ।
ਤੇ ਹੁਣ ਇਹਦੇ ਕੋਲੇ ਦੁੱਧ ਵੀਰੇ ਕਿੰਨਾ?
ਦੁੱਧ ਇਸ ਲਈ 9 ਕਿਲੋ ਐਨ ਖੁੱਲਾ।
ਐਨ ਖੁੱਲਾ ਹੋਊਗਾ ਹਨਾ, ਲੇਵਾ ਲੂਆ ਚੰਗਾ ਤੇ ਚੋਣ ਚਾਣ ਇੱਕ ਨੰਬਰ।
ਹਾਂਜੀ, ਲੇਵਾ ਲੂਵਾ ਬਹੁਤ ਚੰਗਾ ਜੀ। ਚੋਣ ਚਾਣ ਇੱਕ ਨੰਬਰ ਦੀ।
3 ਮਹੀਨਿਆਂ ਦੀ ਗੱਭਣ ਚੈੱਕ ਪਾਸ ਆਪਣੀ ਕਰਾ ਕੇ ਲਈ, ਅਗਲਾ ਆਪਣੇ ਤੋਂ ਐ ਤਸੱਲੀ ਕਰਕੇ ਲੈ ਜੇ।
ਹਾਂਜੀ, ਕਰਾ ਕੇ ਲੈ, ਆਪਣੀ ਕਰਾ ਕੇ ਲਵੇ, ਤਸੱਲੀ ਕਰਕੇ ਖੜੇ।
ਓਕੇ ਰਿਪੋਰਟ ਆ ਵੀਰ ਜੀ। ਤੇ ਬੱਚਾ ਹੈ ਨਹੀਂ?
ਨਹੀਂ, ਬੱਚਾ ਨਹੀਂ ਹੈਗਾ,
ਕੱਢਿਓ ਬਾਹਰ ਇਹਨੂੰ ਵੀ। ਥਣਾ ਥੁਣਾ ਲੋ ਓਕੇ ਆ ਨਾ ਵੀਰੇ?
ਬਿਲਕੁਲ ਓਕੇ, ਕੋਈ ਭੂਰ ਛੱਟਾ ਨਹੀਂ ਹੈਗਾ।
ਓਕੇ ਓਕੇ। ਲਓ ਵੀ ਸੱਜਣੋ, ਸਿੰਗ ਛੋਟਾ ਤੇ ਬਾਡੀ ਸਟਰਕਚਰ ਚੰਗਾ, ਮੈਂਹ ਦਾ ਲੇਵਾ ਬਹੁਤ ਸੋਹਣਾ, ਚੈੱਕ ਕਰ ਲਓ। ਥਣ ਚਵਾਈ ਵਾਲਾ ਲੱਗਾ ਹੋਇਆ। 3 ਮਹੀਨਿਆਂ ਦੀ ਜਿਹੜੀ ਇਹ ਮੈਂਹ ਸੱਜਣੋ ਗੱਭਣ ਚੈੱਕ ਪਾਸ ਆ। ਰੰਗ ਰੂਪ ਸੋਹਣਾ, ਝੋਟੀ ਅੰਗ ਆ, ਤੇ ਮਿਲਦੀ ਪਹਾੜੇ ਤੇ ਹੀ ਆ ਜੀ?
ਦੋਵੇਂ ਟਾਈਮ ਪਹਾੜੇ ਦੇ ਵੀਰ ਜੀ।
ਠੀਕ ਆ, ਵੀ ਜਦੋਂ ਮਰਜ਼ੀ ਚੋਲੋ।
ਹਾਂਜੀ।
ਓਕੇ ਓਕੇ ਓਕੇ। ਸਫਾਈਆਂ ਸਫੂਈਆਂ ਸੱਜਣੋਂ ਬਹੁਤ ਚੰਗੀਆਂ ਮੈਂਹ ਦੇ ਥੱਲੇ ਵੇਖੋ, ਸੱਜਰਾਂ ਵਰਗਾ ਲੇਵਾ ਹਜੇ ਵੀ ਲਈ ਫਿਰਦੀ। ਤੇ ਬਈ ਇਹਨੇ ਸੱਜਰ ਨੇ ਦੁੱਧ ਦੁੱਧ ਪੁੱਛਿਆ ਤੇ
ਦੁੱਧ ਵੀਰ ਜੀ ਇਹਨੇ 14 ਕਿਲੋ ਚੋਇਆ ਸੱਜਰ ਨੇ।
ਇਹਨਾਂ ਦੇ ਗਈ ਉਹ ਕਰਮ ਵਾਲੀ, ਮੈਂਹ ਦੁੱਧ ਵਾਲੀ ਆ ਹਨਾ, ਵਾਕਿਆ ਹੀ ਓਕੇ ਰਿਪੋਰਟ ਰਹੂਗੀ।
ਹਾਂਜੀ ਹਾਂਜੀ, ਮੈਂ ਦੁੱਧ ਵਾਲੀ ਆ।
ਸੱਜਣੋ ਨੋਟ ਕਰਿਓ, ਮਿਲਕ ਵੈਨ ਵੇਖੋ ਕਿੰਨੀ ਸਟਰੋਂਗ ਆਉਂਦੀ ਇਹਨੂੰ, ਦੁੱਧ ਵਾਲੀ ਜਿਵੇਂ ਨਾੜ ਕਹਿ ਦਈਏ ਨਾ ਆਪਾਂ ਪੰਜਾਬੀ 'ਚ, ਤੇ ਐ ਨਾ ਜਿਵੇਂ ਰੱਸਾ ਪੈ ਪਾਉਂਦੀ ਐ ਆਉਂਦੀ ਆ। ਤੇ ਚੋਣ ਪੋਲਾ ਹੋਊਗਾ ਹਨਾ, ਮੋਟਾ ਮੋਟਾ, ਕਿਉਂਕਿ ਥਣ ਕੰਮ ਦਾ ਲੱਗਾ।
ਚੋਣ ਬਹੁਤ ਵਧੀਆ ਜੀ, ਮੋਟਾ ਚੋਣ, ਥਣ ਬਹੁਤ ਕੰਮ ਦਾ।
ਤੇ ਦਲਜੀਤ ਵੀਰੇ ਫਿਰ ਇਹਦਾ ਰੇਟ ਕੀ ਰਹੂਗਾ?
ਮੁੱਲ ਵੀਰ ਜੀ ਜਿੰਨਾ ਮਰਜ਼ੀ ਕਰੀਏ।
ਆਪਾਂ ਮੰਨ ਲਓ ਵੀ ਮਿਲਦੇ ਰਹੀਏ, ਵੀ ਆਪਣਾ ਮਾਲ ਵੀ ਵਿਕੇ ਤੇ ਆਪਾਂ 2 ਰੁਪਈਏ ਕਮਾਈ ਵੀ ਕਰਨੀ ਆ, ਵੀ ਬਾਹਲਾ ਨਹੀਂ ਆਪਾਂ ਧੱਕਾ ਕਰੀਏ।
ਹਾਂਜੀ ਹਾਂਜੀ, ਮੁੱਲ 70,000 ਕਰਦੇ ਵੀਰ ਜੀ, ਬਾਕੀ ਤੁਸੀਂ ਮਾਣ ਤਾਣ ਕਰਾ ਲਓ।
ਠੀਕ ਆ ਜੀ। ਨਹੀਂ ਤੁਸੀਂ ਮਾਨ ਤਾਨ ਕਰੋ, ਕੋਈ ਗੱਲ ਨਹੀਂ। 70,000 ਰੁਪਈਆ ਵੀਰ ਨੇ ਇਹਦੀ ਡਿਮਾਂਡ ਕੀਤੀ ਆ। ਕਿੰਨੇ ਦੀ ਜੈਸ ਨੋ ਕਰ ਦਈਏ ਭਰਾ, ਜਿਹੜੇ ਆਪਾਂ ਨੂੰ ਵੀ 2 ਰੁਪਈਏ ਲੱਭ ਜਾਣ ਤੇ ਗਾਲ।
66,000 ਦੀ ਵੀਰ ਜੀ ਦੇ ਦਾਂਗੇ, 66 ਦੇ ਦਾਂਗੇ, 65 ਦੇ ਦਾਂਗੇ, ਤੁਹਾਡੀ ਨੂੰ ਮੋੜ ਤੇ 65 ਦੇ ਦਾਂਗੇ, ਕੋਈ ਗੱਲ ਨਹੀਂ ਬਾਜੀ ਕੋਈ।
ਹਾਂਜੀ, 65 ਦੀ ਦੇ ਦਈਏ ਹਨਾ, ਬਾਜੂਗਾ ਨਾ ਕੋਈ 2 ਰੁਪਈਏ। 65,000 ਦੇ ਵਿੱਚ ਸੱਜਣੋ 3 ਮਹੀਨਿਆਂ ਦੀ ਚੈੱਕ ਪਾਸ ਝੋਟੀ ਆ, ਬਹੁਤ ਹੀ ਚੰਗਾ ਤੇ ਦੁੱਧ ਵੀ 9 ਕਿਲੋ ਸੱਜਰਾਂ ਵਾਲਾ। ਸਿੰਗ ਦੇਖਿਓ ਕਿੰਨਾ ਕੰਮ ਦਾ, ਮੈਂ ਤੁਹਾਡੀ ਤਸੱਲੀ ਕਰਾ ਦਿਆਂ, ਭਾਵੇਂ ਘਰੇ ਬੈਠੇ ਮੰਗਾ ਲਿਓ। ਓਕੇ ਰਿਪੋਰਟ ਝੋਟੀ ਰਹੂਗੀ, ਚੰਗੀ ਆ ਮਿੱਤਰੋ। ਬਾਈ ਐ ਨੂੰ ਕਰਦੀ ਦਲਜੀਤ ਵੀਰੇ ਮਾੜੀ ਜੀ,
ਹਾਂਜੀ,
ਕਰੋ ਚੈੱਕ। ਸਟਾਰਟਿੰਗ ਦੇ ਵਿੱਚ ਵਿਖਾਈ ਆ ਤੁਹਾਨੂੰ ਵੀ ਤੋਕੜ ਗੱਭ ਦੇ ਸ਼ੌਕੀਨ ਬਹੁਤ ਆ ਤੁਸੀਂ, ਤੇ ਕਰਕੇ ਨਾ ਤਸੱਲੀ ਕਰਿਓ ਖਰੀਦਦਾਰੀ। ਤੁਹਾਡਾ ਧੰਨਵਾਦ। ਤੇ ਇੱਕ ਦਲਜੀਤ ਵੀਰੇ ਇਹਦੀ ਕੀ ਡਿਟੇਲ ਹੈ, ਕਿੰਨੇ ਟਾਈਮ ਦੀ ਸੂਈ ਆ? ਮੈਂਹ ਆਪਣੀ
ਇਹਨੂੰ ਸੂਈ ਨੂੰ ਵੀਰ ਜੀ 1.5 ਮਹੀਨਾ ਹੋ ਗਿਆ।
1.5 ਮਹੀਨਾ ਸੂਈ ਨੂੰ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਦਲਜੀਤ ਵੀਰੇ ਫਿਰ ਆਪਣੀ ਆ ਜਿਹੜੀ ਮੈਂਹ ਇਹ ਕੀ ਡਿਟੇਲ ਹੈ ਇਹਦੀ ਸਾਰੀ ਜਾਣਕਾਰੀ ਜਿਹੜੀ?
ਵੀਰ ਜੀ, ਇਹ 1.5 ਮਹੀਨੇ ਦੀ ਸੂਈ ਆ।
ਠੀਕ ਆ।
ਹਾਂਜੀ, ਮੋਹਰੀ ਹੈਗੀ ਇਹਦੀ, ਮਿਲਦੀ ਦੋਵੇਂ ਟਾਈਮ ਪਹਾੜੇ ਤੇ ਆ।
ਹਾਂ, ਜੇ ਕਿਸੇ ਭੈਣ ਭਰਾ ਨੇ ਵੀ ਅਗਲੇ ਨੂੰ ਐ ਲੱਗੇ ਵੀ ਇੱਕ ਅੱਧਾ ਦਿਨ ਓਪਰਾ ਕਰੂ, ਮੂਹਰੀ ਨਾਲ ਲੈ ਜੇ, ਫੇਰ ਜਮਾਂ ਹੀ ਨਹੀਂ ਕਰਦੀ ਹਨਾ।
ਹਾਂਜੀ, ਮੋਹਰੀ ਨਾਲ ਲੈ ਜੇ, ਨਹੀਂ ਕਰਦੀ।
ਤੇ ਆਪਾਂ ਪਹਾੜੇ ਤੇ ਵੀ ਉਹ ਰੱਖਣ ਰੁੱਖਣ ਮਾਰੇ ਕਹਿ ਦੇ ਪਹਾੜਾ ਸਿੱਟੋ ਤੇ ਪਹਾੜੇ ਤੇ ਕਰਤੀ।
ਹਾਂਜੀ ਹਾਂਜੀ, ਰੱਖਣ ਮਾਰੇ ਅਸੀਂ ਪਹਾੜੇ ਤੇ ਕਰ ਦਿੱਤੀ ਆ। ਹਾਂਜੀ ਹਾਂਜੀ, ਸੂਆ ਵੀਰ ਜੀ ਇਹ ਤੀਜਾ ਸੂਈ ਆ।
ਸੂਆ ਕਿਹੜਾ ਸੂਈ ਹੈ ਵੀਰੇ? ਤੀਜਾ। ਠੀਕ ਆ।
ਹਾਂਜੀ ਹਾਂਜੀ,
ਤੇ ਹੁਣ ਵੀਰੇ ਦਲਜੀਤ ਦੁੱਧ ਕਿੰਨਾ ਇਹਦੇ ਕੋਲੇ?
ਦੁੱਧ ਇਸ ਲਈ 11 ਕਿਲੋ ਆ।
11 ਕਿਲੋ ਦੁੱਧ ਜਿਹੜਾ ਇਹਦੇ ਕੋਲੇ ਐ ਤੱਕੜੀ ਵਾਲਾ ਖੁੱਲਾ ਹੋਊਗਾ ਹਨਾ, ਕਿਉਂਕਿ ਲੇਵੇ ਲੂਏ ਦੀ ਬਹੁਤ ਚੰਗੀ ਹੈ ਤੇ ਬਾਕੀ ਬਰੀਡ ਵੀ ਦੁੱਧ ਵਾਲੀ ਉਹ ਪੋਲੀ ਐਨ।
ਹਾਂਜੀ, ਤੱਕੜੀ ਆ ਦੁੱਧ। ਹਾਂਜੀ ਹਾਂਜੀ, ਬਹੁਤ ਚੰਗੀ ਆ, ਚੋਣ ਚਾਣ ਬਹੁਤ ਚੰਗੀ ਆ, ਪੋਲੀ ਧਾਰ ਦੇ।
ਦਲਜੀਤ ਕਰਾ ਤੋਰ ਚੈੱਕ ਇਹਦੀ ਵੀ ਵੀਰੇ। ਲਓ ਵੀ ਸੱਜਣੋ ਚੈੱਕ ਕਰ ਲਿਓ, 11 ਕਿਲੋ ਦੁੱਧ ਮੈਂਹ ਦੇ ਕੋਲੇ ਹਾਜ਼ਰ ਆ। ਲੇਵਾ ਗਿੱਠ ਚੌੜਾ ਕਰਮ ਵਾਲੀ ਦਾ, ਚੈੱਕ ਕਰੋ ਵੇਖੋ, ਤੇ ਤੋਰ ਵੀ ਚੰਗੀ ਆ, ਕੋਈ ਸ਼ੱਕ ਨਹੀਂ ਮਿੱਤਰੋ। ਤੇ 1.5 ਮਹੀਨੇ ਦੀ ਸੂਈ ਆ, ਮੂਹਰੀ ਨਾਲ ਆ। ਬਾਕੀ ਵੀਰ ਕਹਿੰਦਾ ਵੀ ਉਹ ਰੱਖਣ ਰੁੱਖਣ ਮਾਰੇ ਕਈ ਵਾਰੀ ਐ ਹੁੰਦਾ ਵੀ ਯਾਰ ਕਿੱਥੇ ਚੱਕਦੇ ਫਿਰਾਂਗੇ ਤੇ ਆਪਾਂ ਪਹਾੜਾ ਸਿੱਟੋ ਜਦੋਂ ਸੀਲ ਆ ਮੈਂਹ। ਬਾਈ ਕਹਿੰਦਾ ਬਾਕੀ ਗੱਲਾਂ ਬਾਤਾਂ ਹੋਈਆਂ, ਕਹਿੰਦਾ ਵੀ ਓਕੇ ਰਿਪੋਰਟ ਆ, ਚੋਣ ਚਾਣ ਨੂੰ ਕੋਈ ਭੈਣ ਭਰਾ ਕੇ ਤਸੱਲੀ ਕਰ ਸਕਦਾ। ਸੱਜਣੋ ਥੱਲਿਓਂ ਬਹੁਤ ਖਬਰਦਾਰ ਲੱਗੀ ਆ ਮੈਂਹ ਇਹ ਵੀ। ਬਸ ਪੁੱਤ ਏ ਕੁਛ ਨਹੀਂ ਕਹਿੰਦੇ।
ਬਾਕੀ ਸੱਜਣੋ, ਹਾਂ ਉਹ ਵੀ ਵਿਖਾਈਏ।
ਬਾਕੀ ਆਹ ਬਾਈ ਜੀ ਦੀ ਮੋਹਰੀ ਆ। ਹਾਂਜੀ
ਆ ਸੱਜਣੋ, ਇਹਦਾ ਵੈਸੇ ਫੋਟੋ ਵੀ ਲਾਵਾਂਗੇ ਇਹਦੀ ਨਾਲ ਆਪਾਂ ਕੱਟ ਕੇ। ਤੇ ਬਾਕੀ ਮੂਹਰੇ ਤੇ ਵੀ ਸਹਿਮਤ ਆ ਤੇ ਪਹਾੜੇ ਤੇ ਵੀ ਸਹਿਮਤ ਆ ਸੱਜਣੋ, ਓਕੇ ਰਿਪੋਰਟ ਆ।
ਹਾਂਜੀ ਹਾਂਜੀ।
ਇੱਥੋਂ ਕਰੋ ਚੈੱਕ ਸੱਜਣੋ ਇਹਦਾ ਲੇਵਾ। ਜਿਵੇਂ ਤੁਹਾਨੂੰ ਮੈਂ ਪਹਿਲਾਂ ਬੋਲਿਆ ਨਾ ਵੀ ਪੱਟਾਂ ਦੇ ਸੰਨ ਚੈੱਕ, ਗਿੱਠ ਚੌੜਾ ਲੇਵਾ ਕਰਮ ਵਾਲੀ ਦਾ, ਕਿਉਂਕਿ 11 ਕਿਲੋ ਦੁੱਧ ਵੀ ਤੱਕੜੀ ਤੇ ਰੱਖਣਾ ਤੇ ਹਰ ਮੈਂਹ ਦਾ ਕੰਮ ਨਹੀਂਗਾ, ਪੂਰੀ ਚੰਗੀ ਮੈਂਹ। ਤੇ ਦਲਜੀਤ, ਹਾਂਜੀ
ਕਹਿਣ ਨੂੰ ਭਾਜੀ ਭਾਵੇਂ ਥੱਲੇ 13 14 ਕਹਿ ਲਈਏ, ਮੰਨਣ ਵਾਲੇ ਮੰਨ ਜਾਣਾ, ਪਰ ਹੁਣ ਜਿਹੜਾ ਤਿਆਰ ਦੁੱਧ ਇੰਨਾ ਵਾ ਕੰਡੇ ਵਾਲਾ ਦੁੱਧ ਜਿਹੜਾ
ਹਾਂ, ਤਿਆਰ 11 ਕਿਲੋ ਅਗਲਾ ਭਾਵੇਂ ਆਪਦੀ ਤੱਕੜੀ ਲਈ ਫਿਰੇ ਹਨਾ।
ਆਪਣੀ ਭਾਵੇਂ ਕੰਡਾ ਲੈ ਕੇ ਆਵੇ।
ਨਹੀਂ ਠੀਕ ਆ, ਸਵਾਦ ਫੇਰ ਹੀ ਆ ਯਾਰ ਕੰਮ ਕਰਨ ਦਾ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਕਿਉਂਕਿ ਬਾਈ ਜਿੰਨੇ ਲੈ ਕੇ ਜਾਣੀ ਨਾ ਦਲਜੀਤ ਵੀਰੇ, ਉਹਨੇ 10 ਕਿਲੋ ਤੇ 11 ਤੇ ਵੀ ਲੈ ਜਾਣੀ, ਜਿੰਨੇ ਨਹੀਂ ਲੈ ਕੇ ਜਾਣੀ ਉਹਨੇ 14 ਤੇ ਵੀ ਨਹੀਂ ਲਿਜਾਣੀ, ਨਹੀਂ ਨਾ ਲੈਣੀ।
ਹਾਂਜੀ ਹਾਂਜੀ। 10 ਤੇ ਵੀ ਲੈ ਜਾਣੀ, ਉਹ ਤੇ 15 ਤੇ ਵੀ ਨਹੀਂ ਲੈਣੀ, ਨਹੀਂ ਲੈਣੀ।
ਤੇ ਇਹਦਾ ਰੇਟ ਫਿਰ ਕੀ ਕਰ ਦਈਏ?
ਮੁੱਲ ਬਾਈ ਜੀ ਇਹਦਾ 75,000।
ਠੀਕ ਆ, ਕੋਈ ਨਹੀਂ, ਆਪਣਾ ਹੱਕ ਆ ਕਰਨ ਦਾ, ਸੱਜਣ ਮੈਂ ਆ।
ਹਾਂਜੀ ਹਾਂਜੀ, ਹਾਜ਼ਰ ਮੈਂ
ਤੇ ਫੇਰ ਵੀ ਕਿੰਨੇ ਦੀ ਜੱਸ ਨੂੰ ਕਰੀਏ?
72 ਦੀ ਦੇ ਦਾਂਗੇ।
72,000 ਦੀ।
ਹਾਂਜੀ।
ਠੀਕ ਆ, ਧੰਨਵਾਦ ਆ, ਕੋਈ ਚੱਕਰ ਨਹੀਂ। ਲਓ ਵੀ ਸੱਜਣੋ, 72,000 ਚ 11 ਕਿਲੋ ਦੁੱਧ ਮਿਲਣਾ ਤੇ ਮੈਂਹ ਬਹੁਤ ਚੰਗੀ ਆ। ਨੰਬਰ ਚਲਾ ਦੇਣਾ ਸਕਰੀਨ ਤੇ ਨਾ, ਕਰਕੇ ਤਸੱਲੀ ਜ਼ਰੂਰ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ ਇਹ ਵੀ। ਤੇ ਇਹ ਕੱਟੀ ਦੀ ਦਲਜੀਤ ਵੀਰੇ ਕੀ?
ਇਹ ਮੰਡੀਓਂ ਛਡਾਈ ਜੇ ਭਾਜੀ।
ਅੱਛਾ, ਤੁਸੀਂ ਵੀ ਫਿਰ ਓਮਕਾਰ ਦੇ ਨਾਲ ਰਹਿ ਕੇ ਤੇ ਵੀ ਹਨਾ।
ਹਾਂਜੀ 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 ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਉੱਥੋਂ ਲਿਆਏ ਆ,
ਹਾਂਜੀ ਹਾਂਜੀ। ਇਕੱਠੀਆਂ ਲਿਆਂਦੀਆਂ ਦੋਵੇਂ ਇਕੱਠੀਆਂ ਇਹ।
ਇਕੱਠੀਆਂ ਹੀ ਲਿਆਏ ਸੀ।
ਹਾਂਜੀ ਹਾਂਜੀ।
ਤੇ ਫਿਰ ਇਹ ਆਪਾਂ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਬਾਈ ਅਸੀਂ ਲਈ 12,000 ਦੀ, 10,000 ਦੀ ਦੇ ਦਾਂਗੇ।
12 ਦੀ ਲਈ 10 ਦੀ ਦੇ ਦਿਆਂਗੇ।
ਹਾਂਜੀ ਹਾਂਜੀ।
ਓਕੇ ਰਿਪੋਰਟ ਆ। ਥਣ ਥੁਣ ਚਾਰ ਹੀ ਹੈ ਨਾ?
ਬਿਲਕੁਲ ਓਕੇ, ਵੇਖੋ ਜੀ।
ਹਾਂ, ਨਹੀਂ ਠੀਕ ਹੈ, ਝੋਲੀ ਚੰਗੀ ਹੈ ਹਨਾ।
ਹਾਂਜੀ ਹਾਂਜੀ
ਇਹ ਵੀ ਕੋਈ ਜੇ ਮੱਝ ਖਰੀਦਦਾ ਤਾਂ ਯਾਰ ਨਾਲ ਲੈ ਜੇ ਹਨਾ, ਪੁੰਨ ਦਾ ਪੁੰਨ ਤੇ ਫਲੀਆਂ ਗਾਂਹ ਨੂੰ ਝੋਟੀ ਵੀ ਚੰਗੀ ਤਿਆਰ ਹੋ ਜਾਊਗੀ।
ਹਾਂਜੀ ਹਾਂਜੀ। ਝੋਟੀ ਤਿਆਰ ਹੋਈ ਹੈ ਜੀ,
ਕੱਲੀ ਸਾਂਭਣ ਸਾਂਭਣ ਵਾਲੀ 4 ਦਿਨ ਤੇ ਕੱਟੀ ਚੰਗੀ 10 11 ਆਉਂਦਾ ਕੀ ਇੰਨੇ ਦਾ ਹੋ ਜਾਣੀ ਜੇ ਕੋਈ ਚੰਗਾ ਬੰਦਾ ਸਾਂਭਣ ਵਾਲਾ ਹੋਇਆ ਹਨਾ।
ਸਾਲ 'ਚ ਤਿਆਰ ਹੋ ਜਾਣੀ ਕੱਟੀ, ਸਾਲ 'ਚ ਕੱਟੀ ਤਿਆਰ ਹੋ ਜਾਣੀ ਹੈ। ਹਾਂਜੀ ਹਾਂਜੀ।
ਤੇ ਦਲਜੀਤ ਵੀਰੇ ਗਾਂ ਦੀ ਕੀ ਡਿਟੇਲ ਆ?
ਇਹ ਪਹਿਲਾ ਸੂਆ ਵੈੜ ਜੀ।
ਠੀਕ ਆ ਜੀ,
ਹਾਂਜੀ। ਇਹ ਥੱਲੇ 9 ਕਿਲੋ ਦੁੱਧ ਆ, ਬੱਚਾ ਨਹੀਂ ਹੈਗਾ ਇਹਦਾ।
9 ਕਿਲੋ। ਹੁਣ ਸੂਈ ਦਾ ਕੁਛ ਦੱਸ ਸਕਦੇ ਆ ਵੀ ਕਿੰਨੇ ਚਿਰ ਦੀ ਕਿ ਤੋਕੜੀ ਮੰਨੀਏ?
2 ਕੁ ਮਹੀਨੇ ਦੀ ਸੂਈ ਜੇ ਜਿਹੜੇ ਬੰਦੇ ਕੋਲ ਲਈ।
ਅੱਛਾ, ਤੋਕੜਾਂ ਚ ਆ ਗਈ, ਟੀਕਾ ਟੂਕਾ ਤਾਂ ਨਹੀਂ ਲੱਗਾ ਹਜੇ?
ਹਾਂਜੀ ਹਾਂਜੀ। ਨਾ ਨਾ ਨਾ, ਕੋਈ ਗੱਲਬਾਤ ਨਹੀਂ,
ਠੀਕ ਆ, ਤੋਰ ਕਰਾਓ ਚੈੱਕ। ਚੋਣ ਚਾਣ ਨੂੰ ਸੀਲ ਆ ਵੀਰੇ?
ਬਿਲਕੁਲ ਓਕੇ। ਇਦਾਂ ਬਹਿ ਕੇ ਵਿਖਾ ਦੇਣਾ, ਸਲਾਹ ਗਿਆ ਪੂਰੀ।
ਅੱਛਾ, ਓਕੇ ਓਕੇ ਓਕੇ। 9 ਕਿਲੋ ਦੁੱਧ ਹੁਣ ਕੰਡੇ ਵਾਲਾ ਇਹਦੇ ਕੋਲੇ ਆ। ਲਓ ਵੀ ਸੱਜਣੋ, ਆ ਤੋਰ ਕਰ ਲਓ, ਵਹਿੜ ਆਂਗਾ ਨਵਾਂ ਹਾਣ, ਲੇਵੇ ਦੀਆਂ ਸਫਾਈਆਂ ਚੰਗੀਆਂ ਕਰਮਾਂ ਵਾਲੀ ਨੂੰ ਲੱਗੀਆਂ ਹੋਈਆਂ।
ਚੋਣ ਵੀ ਬਹੁਤ ਚੰਗੀ ਹੈ।
ਠੀਕ ਹੈ ਜੀ, ਚੋਣ ਵੀਰ ਦਲਜੀਤ ਦੱਸਦਾ ਵੀ ਬਹੁਤ ਚੰਗੀ ਆ, ਕਰੋ ਚੈੱਕ, ਚੰਗੀ ਵਹਿੜ ਆ। ਬਾਕੀ ਸਲਾਗਾ ਵੀਰ ਕਹਿੰਦਾ ਚੋਣ ਚਾਣ ਨੂੰ।
ਬਾਕੀ ਉਹਨੇ ਤੈਨੂੰ ਬਹਿ ਕੇ ਵਿਖਾ ਦੇਣਾ।
ਨਹੀਂ ਠੀਕ ਆ, ਥਣ ਬਹੁਤ ਕੰਮ ਦਾ ਲੱਗਾ ਵਹਿੜ ਨੂੰ ਸੱਜਣੋ।
ਵੇਖਿਓ ਨੇੜ ਤੋਂ ਬੰਨ ਲੈਣ ਦਿਓ ਤੁਹਾਨੂੰ। ਬਾਕੀ ਥਣਾ ਥੁਣਾ ਲੋਕ ਕੇ ਆ ਹਨਾ।
ਹਾਂਜੀ ਹਾਂਜੀ।
ਇਹ ਇੱਕ ਥਣ ਚੱਕਦੀ ਨਹੀਂ ਪੂਰ ਵੀ ਚੋਣ ਇੱਕ ਬਰਾਬਰ ਆ ਜਮਾ।
ਨਹੀਂ ਕੋਈ ਗੱਲਬਾਤ, ਬਰਾਬਰ ਹੈ ਬਿਲਕੁਲ।
ਇਹ ਮੇਰੇ ਤੋਂ ਡਰਦੀ ਆ।
ਡਰ ਨਹੀਂ ਡਰ।
ਹਾਂ, ਇੱਧਰ ਹੋ ਜੀ, ਕੋਈ ਨਹੀਂ। ਨਹੀਂ ਠੀਕ ਆ ਨਾ ਪੁੱਤ ਓਏ, ਕੁਛ ਨਹੀਂ ਕਹਿੰਦੇ ਤੈਨੂੰ। ਨਹੀਂ ਠੀਕ ਆ, ਵੀ ਨਿਆਣਾ ਨੂੰ ਨਾ ਪਾ ਕੇ ਚੋਣੇ ਆ, ਨਿਆਣੇ ਤੋਂ ਬਿਨਾਂ ਵੀ ਐ ਚੋ ਲੈਂਦੇ ਆ, ਕੋਈ ਪਹਾੜਾ ਨਹੀਂ, ਜਦੋਂ ਮਰਜ਼ੀ ਚੋ ਲਈਏ ਜੀ ਕਰੇ।
ਨਹੀਂ ਕੋਈ ਨਿਆਣਾ ਨਹੀਂ, ਕੋਈ ਵੰਡ ਨਹੀਂ, ਕੋਈ ਪਹਾੜਾ ਨਹੀਂ, ਜਦੋਂ ਮਰਜ਼ੀ ਚੋਰੀ, ਭਾਵੇਂ 10 ਵਾਰ ਚੋਰੀ ਸਾਡੀ।
ਨਹੀਂ ਠੀਕ ਆ, ਬਹੁਤ ਜੈਲੀ ਆ ਹਨਾ।
ਹਾਂਜੀ ਹਾਂਜੀ।
ਠੀਕ ਆ, ਹੋਰ ਕੋਈ ਆਪਣੇ ਭੈਣਾਂ ਭਰਾਵਾਂ ਨੂੰ ਮੈਸੇਜ ਦੇਣਾ?
ਅਸੀਂ ਤੇ ਬਾਰ-ਬਾਰ ਇਹੋ ਗੱਲ ਕਹਿੰਦੇ ਕਿ ਭਾਜੀ ਆਪਣੀ ਆਓ, ਤਸੱਲੀ ਕਰਕੇ ਲੈ ਕੇ ਜਾਓ, ਚੁਆਈ ਕਰਕੇ ਆਪਣੇ ਹੱਥੀਂ।
ਹਾਂ ਵੀ ਸਵਾਦ ਫੇਰ ਆ ਹਨਾ, ਪੈਸੇ ਖਰਚਣੇ ਆ।
ਹਾਂਜੀ ਹਾਂਜੀ, ਸਵਾਦ ਫੇਰ ਆ ਕੇ ਤੁਸੀਂ ਪੈਸੇ ਲਾਉਣੇ ਆ।
ਐ ਨੂੰ ਆ ਜੀ ਮੇਰਾ ਭਰਾ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਘਸੀਟਪੁਰ ਪਿੰਡ ਚੋਂ ਵੀਡੀਓ ਕਵਰ ਕਰ ਲਈ ਆਪਾਂ, ਚਾਰ ਐਨੀਮਲ ਵਿਖਾਏ ਆ। ਹਾਂਜੀ, ਤੇ ਇੱਕ ਸੱਜਣੋ ਕੱਟੀ ਬਾਈ ਹਰਾਂ ਨੇ ਛੜਾਈ। ਆਜੋ ਇੱਕ ਗਊ ਦਾ ਨਾ ਰੇਟ ਜਿਹੜਾ ਉਹ ਰਹਿ ਗਿਆ ਤੇ ਉਹ ਆਪਾਂ ਵੀਰ ਦਲਜੀਤ ਤੋਂ ਪੁੱਛ ਗਏ। ਇਹਦਾ ਰੇਟ ਵੀਰੇ ਕਿੰਨੇ ਦੀ ਦੇ ਦਈਏ ਜੱਸ ਨੂੰ?
ਮੁੱਲ ਵੀ ਜੀ ਇਹਦਾ 26,000, 25,000 ਹੀ ਦੇ ਦਾਂਗੇ,
ਠੀਕ ਆ, ਮੁੱਲ 26 ਤੇ 25,000 ਦੀ ਦੇ ਦਾਂਗੇ।
25,000 ਦੇ ਦਾਂਗੇ,
ਕੋਈ ਹੋਰ ਵੀ ਭੈਣ ਭਰਾ ਫੋਨ ਲਾਊਗਾ ਤਾਂ 1000 ਮਾਨ ਤਾਨ ਹੋ ਹੀ ਜਾਊਗਾ ਹਨਾ।
ਕਰ ਦਾਂਗੇ ਮਾਨਤਾਨ, ਕਰ ਦਾਂਗੇ। ਹਾਂਜੀ ਹਾਂਜੀ।
ਓਕੇ ਆ। ਤੁਹਾਨੂੰ ਸੱਜਣੋ ਚਾਰ ਐਨੀਮਲ ਆ ਜਿਹੜੇ ਵੀਡੀਓ ਦੇ ਵਿੱਚ ਆਪਾਂ ਵਿਖਾਤੇ ਆ। ਮੰਨ ਲਓ ਵੀ ਤਿੰਨ ਵੱਡੇ ਜਾਨਵਰ ਤੇ ਇੱਕ ਕੱਟੀ, ਤੇ ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਲੈ ਲਈ, ਤੋਰ ਤਾਰ ਕੇ ਵੇਖ ਲਏ ਆ, ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਹੋਊਗਾ ਤੇ ਮਿਲਦੇ ਆ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਦੇ ਨਾਲ।